ਇਹ ਕੀ ਨਾਮ ਆ ਪੁੱਤ ਤੇਰਾ?
ਮੇਰਾ ਨਾਮ ਅਮਰਪ੍ਰੀਤ ਆ।
ਅਮਰਪ੍ਰੀਤ?
ਹਾਂ।
ਅੱਛਾ, ਪੜ੍ਹਨਾ ਨਹੀਂ ਤੂੰ?
ਨਹੀਂ, ਮੈਂ ਮੰਮੀ ਆ ਨਾ, ਨਹੀਂ ਜਾਣਾ।
ਫਿਰ ਸੂਟ ਨਹੀਂ ਲਿਆਂਦੇ ਨਵੇਂ?
ਤੂੰ ਨਹੀਂ ਦਿੱਤੇ।
ਲਿਆਂਦੇ ਆ ਕਹਿੰਦੇ।
ਲਿਆਂਦੇ ਨਹੀਂ ਨਵੇਂ?
ਵਾਲਾ ਤਾਂ ਜੀ ਆਪਦਾ ਕਮਾਉਂਦਾ ਤੇ ਖਾਂਦਾ। ਉਹਨੇ ਤਾਂ ਸਾਡੇ ਨਾਲ ਚਾਰ ਦਿਨ ਘਰੇ ਨਹੀਂ ਲਵਾਏ ਨਸ਼ੇ ਦੇ ਮਾਰੇ ਨੇ।
ਨਸ਼ੇ ਕਰਦਾ?
ਹਾਂਜੀ।
ਮੋਗਾ ਜ਼ਿਲ੍ਹੇ ਨਾਲ ਸੰਬੰਧਿਤ ਇਹ ਪਰਿਵਾਰ, ਜਿਸ ਵਿੱਚ ਤੁਸੀਂ ਸਾਹਮਣੇ ਦੇਖ ਰਹੇ ਹੋ ਕਿ ਜਿਹੜੀ ਮੰਦਬੁੱਧੀ ਬੱਚੀ ਆ, ਉਹ ਕਮਰੇ ਵਿੱਚ ਤਾਂ ਬੈਠੀ ਆ। ਇਹਨਾਂ ਦੀ ਜਿਹੜੀਆਂ ਛੱਤਾਂ ਸੀ ਨਾ, ਉਹ ਡਿੱਗਣ ਵਾਲੀਆਂ ਸੀ। ਸੰਗਤਾਂ ਵੱਲੋਂ ਸਹਿਯੋਗ ਕੀਤਾ ਗਿਆ, ਇਹਨਾਂ ਦੇ ਸਿਰ ਤੇ ਛੱਤ ਤਾਂ ਆ ਗਈ, ਪਰ ਨਾ ਤਾਂ ਇਹਨਾਂ ਤੋਂ ਪਲਸਤਰ ਹੋ ਸਕਿਆ ਤੇ ਨਾ ਹੀ ਇਹਨਾਂ ਦੀਆਂ ਫਰਸ਼ਾਂ ਪੈ ਸਕੀਆਂ। ਮਿਸਤਰੀ ਇਹ ਕਹਿ ਕੇ ਛੱਡ ਗਏ ਕਿਉਂਕਿ ਇਹਨਾਂ ਕੋਲੇ ਕੋਈ ਪੈਸਾ ਨਹੀਂ ਸੀ, ਉਹ ਕੰਮ ਰਾਹ 'ਚ ਛੱਡ ਕੇ ਤੇ ਚਲੇ ਗਏ। ਬੀਬੀ ਦਾ ਜਿਹੜਾ ਪਤੀ ਆ, ਉਹ ਨਸ਼ੇ ਕਰਦਾ, ਸ਼ਰਾਬ ਪੀਂਦਾ, ਇਹਨਾਂ ਨੂੰ ਕੋਈ ਪੈਸਾ ਨਹੀਂ ਦਿੰਦਾ। ਬੇਟਾ ਦਸਵੀਂ 'ਚ ਪੜ੍ਹਨੋਂ ਹਟ ਗਿਆ ਸੀ ਅਤੇ ਉਹ ਵੀ ਹੁਣ ਮਜ਼ਦੂਰੀ ਕਰਦਾ। ਬੀਬੀ ਖੁਦ ਜਾਂ ਤਾਂ ਝੋਨਾ ਲਾਉਂਦੀ ਆ ਜਾਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ। ਇਹਨੇ ਦੋ ਬੇਟੀਆਂ ਤਾਂ ਪਹਿਲਾਂ ਵਿਆਹ ਦਿੱਤੀਆਂ ਸਨ। ਸਾਡੀ ਸੰਗਤ ਨੂੰ ਬੇਨਤੀ ਹੈ ਕਿ ਜੇ ਕੋਈ ਇਹਨਾਂ ਦੇ ਫਰਸ਼ਾਂ ਲਵਾਉਣ ਵਿੱਚ ਅਤੇ ਘਰ ਨੂੰ ਪਲਸਤਰ ਕਰਾਉਣ ਵਿੱਚ ਜੇ ਕੋਈ ਮਦਦ ਕਰਨੀ ਚਾਹੁੰਦਾ, ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰਾਂ 'ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।